ਛੜੇਗਾ ਛੜੇਗਾ ਤੀਆਂ ਪੈਣਾ ਨੂੰ ਛੜੇਗਾ ਤੀਆਂ ਪੈਣਾ ਨੂੰ ਛੜੇਗਾ ਤੀਆਂ ਪੈਣਾ ਨੂੰ ਖੂਨ ਪੀਜੂ ਖੂਨ ਖੋਵਰਾ ਨਾਗ ਆ ਮੈਂ ਖੋਵਰਾ ਨਾਗ ਖੂਨ ਪੀਜੂ ਹੁਣ ਤਾਂ ਛੜਦਾ ਹੁਣ ਤਾਂ ਛੜਦਾ ਤੀਆਂ ਪੈਣਾ ਨੂੰ ਨੱਚ ਲੈਣਗੇ ਸਾਡੀਆਂ ਚ ਬਹਿਣਾ ਚ ਨੱਚ ਲੈਣਗੇ ਲਾ ਹੱਥ ਲਾ ਹੱਥ ਲਾ ਹੱਥ ਲਾ ਹੱਥ ਲਾ ਹੱਥ ਜੇ ਸਿਮਰਜੀਤ ਸੰਧੂ ਨੂੰ ਹੱਥ ਲਾਤਾ ਸੀਨੇ ਵਿੱਚ ਲੰਘ ਜੂ ਸੀਨੇ ਵਿੱਚ ਦੀ ਬਾਬੇ ਹੁੱਲੜਬਾਜੀ ਤੋਂ ਬਚੋ ਕੋਈ ਫਾਇਦਾ ਨਹੀਂ ਹੈਗਾ ਧੀਆਂ ਪੈਣਾ ਨਹੀਂ ਧੀਆਂ ਪੈਣਾ ਸਮਝ ਕੇ ਚਲੋ ਬਾਬਿਓ ਜਿਹੜਾ ਹੁੱਲੜਬਾਜੀ ਕਰੂਗਾ ਮੈਂ ਡੰਗੂਗਾ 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 ਹੁੱਲੜਬਾਜੀ ਕਰੂਗਾ ਨਾ ਮੈਂ ਡੰਗੂਗਾ ਲਾ ਹੱਥ ਲਾ ਹੱਥ ਸੇਮਰ ਜੀ ਸੰਧੂ ਨੂੰ ਲਾ ਹੱਥ ਜੇ ਹੁਣ ਹੱਥ ਲੱਗ ਗਿਆ ਹੁਲੜਬਾਜੀ ਕਰੀ ਤਾਂ ਸੁੱਤੇ ਬੰਨ ਡਾਂਗੂ ਪੁੱਤ ਸੁੱਤੇ ਪੈ ਨੂੰ ਬਾਈ ਜੀ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹੜੀ ਸੇਮਰ ਨਾਲ ਹੁਲੜਬਾਜੀ ਹੋਈ ਆ ਕਿਉਂ ਨੱਚ ਰਹੀ ਸੀ ਬਚਾਰੀ ਉਹ ਕਿਹੜਾ ਮਾੜਾ ਕਰੀ ਸੀਗੇ ਹਣਾ ਨਾਚ ਰਹੀ ਸੀ ਕੁੜੀਆਂ ਤੀਆਂ ਆਪਣਾ ਸਭ ਦੀ ਨੱਚਦੀ ਨੇ ਉਹਨਾਂ ਦੀਆਂ ਬਣ ਹੋਈਆਂ ਕਿ ਆਪਣੀਆਂ ਹੋਈ ਕੋਈ ਗੱਲ ਆ ਬਾਬੇਓ ਪਰ ਜਿੰਨੇ ਸਿਮਰ ਨੂੰ ਹੱਥ ਲਾਇਆ ਸੰਧੂ ਨੂੰ ਮੈਂ ਫਿਰ ਦੂਜੇ ਰੂਪ ਚ ਆ ਕੇ ਡੰਗ ਮਾਰ ਸਕਦਾ ਬਈ ਵੀ ਇਹ ਆਪਣੀ ਭੈਣ ਹੈ ਸਪੋਰਟ ਕਰਨੀਆਂ ਉਹਨੂੰ ਪੂਰੀ ਕਰਦੇ ਰਹਾਂਗੇ ਜੇ ਉਹਦੇ ਨਾਲ ਕਿਸੇ ਉਲਣਵੱਜ ਕੀਤੀ ਉਹ ਤਾਂ ਬਿਨਾਂ ਵੀ ਕਿਸੇ ਕੁੜੀਆਂ ਨਾਲ ਕਿਸੇ ਨਾਲ ਵੀ ਵਿਆਹ ਸ਼ਾਦੀ ਦੀ ਖੁਸ਼ੀ ਹੱਸਣ ਦਾ ਖੇਡਣ ਦਾ ਕੋਈ ਗੱਲ ਨਹੀਂ ਮਜ਼ਾਕ ਕਰਨ ਦਾ ਉਹਨਾਂ ਨੂੰ ਠੀਕ ਹੈ ਆ ਖੁਸ਼ੀਆਂ ਬਾਰ-ਬਾਰ ਨਹੀਂ ਹੁੰਦੀਆਂ ਖੁਸ਼ ਇੱਕ ਵਾਰ ਆਉਂਦੀ ਆ ਜ਼ਿੰਦਗੀ 'ਚ ਤੇ ਉਹਨਾਂ ਨੂੰ ਤੁਸੀਂ ਖੁਸ਼ ਹੋਣ ਦਾ ਕੁੜੀਆਂ ਧੀਆਂ ਪੈਣਾ ਨੱਚਣ ਵਾਸਤੇ ਹੁੰਦੀਆਂ ਨੇ ਵਿਚਾਰੀਆਂ ਆਪਦੇ ਭੈਣ ਭਰਾ ਦੇ ਵਿਆਹ ਚ ਨੱਚਦੀਆਂ ਨੇ ਕੁਦ ਦਿਨ ਉਲੜਬਾਜੀ ਕਰਦੇ ਜਾਂਦਾ ਆਪਾਂ ਆਪਣੇ ਵਰਗਾ ਗੰਦਾ ਮੀਣਾ ਕੇ ਬੰਦਾ ਕੋਈ ਨਹੀਂ ਹੋਊਗਾ ਤੇ ਜਿੰਨੇ ਸਿਮਰ ਨੂੰ ਜਾਂ ਕਿਸੇ ਹੋਰ ਦੀ ਭੈਣ ਨੂੰ ਮੜਾ ਕੇ ਹੱਤਕਿਆ ਮੜਾ ਸਾਦੀ ਦੇਖੋ ਖੁਸ਼ੀ ਪਾਰਟੀ ਮਨਾਓ ਠੀਕ ਆ ਬਹੁਤ ਸੁਣੀ ਗੱਲ ਆ ਪਰ ਇਹ ਗੱਲ ਨਾ ਹੋਵੇ ਜੇ ਨਾ ਮੰਨੇ ਲੋਕ ਫੇਰ ਮੈਂ ਦੂਜੇ ਰੂਪ ਚ ਆ ਕੇ ਸੁੱਤੇ ਪਰੋਂ ਡੰਗ ਮਾਰੂੰਗਾ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੀ ਇਹ ਘਟਨਾ ਹੈਗੀ ਇਹ ਬੜੀ ਇਸੀ ਨਖੇਦੀ ਹੋ ਰਹੀ ਹੈ ਬਿੱਲੂ ਜੀ ਤੁਸੀਂ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਹੋ ਹਾਂਜੀ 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 ਕਿਤਨਾ ਕਿਤੇ ਦੇਖਿਆ ਜਾਵੇ ਬਹੁਤ ਮਾੜੀ ਕੜੀ ਨੂੰ ਦਾ ਕਰਦੇ ਹੋ ਤੁਸੀਂ ਬਹੁਤ ਸ ਮਾੜੀ ਗੱਲ ਆਈ ਲੋਕਾਂ ਵਾਸਤੇ ਇਹ ਵੈਸੇ ਜਿਵੇਂ ਪ੍ਰੋਗਰਾਮ ਬਣੇ ਹੋਏ ਨੇ ਹਨਾ ਵੀ ਉਹ ਪ੍ਰੋਗਰਾਮ ਨੂੰ ਆਪਾਂ ਖੁਸ਼ੀ ਨਾਲ ਪਗਟਾਓ ਬਿਲਕੁਲ ਇਹ ਐ ਨਹੀਂ ਹੈਗਾ ਵੀ ਆਪਾਂ ਉਥੇ ਹਲੜ ਬਾਜ਼ੀ ਜਾਂ ਕਰੋ ਜਾਂ ਫਲਾਣਾ ਅੱਦਾਂ ਨੇ ਜੇ ਆ ਕੋਈ ਵੀ ਧੀ ਆ ਕਿਸੇ ਦੀ ਭੈਣ ਆਪਣੀ ਆ ਇਹ ਨੇ ਸਾਰੀਆਂ ਕਿਸੇ ਦੇ ਬੱਚੇ ਨੇ ਸਾਰੇ ਆਪਣੇ ਨੇ ਨਾ ਆਪਾਂ ਮਜਬੂਰੀ ਨੂੰ ਕਰਦਾ ਹੈ ਪੇਸ਼ਾ ਇਹ ਅਪਣਾਉਂਦਾ ਹੈ ਹਾਂਜੀ ਮਜਬੂਰੀ ਵੀ ਹੁੰਦੀ ਕਈਆਂ ਦੀ ਹਾਂ ਮਜਬੂਰੀ ਕਰਕੇ ਵੀ ਕਰਦੇ ਨੇ ਫਿਰ ਮਾਰੇ ਖਾਂਦੇ ਨੇ ਹਜੇ ਬੰਦੇ ਤੋਂ ਜਦੋਂ ਗਲਤ ਕੰਮ ਕਰਾਂਗੇ ਫਿਰ ਤਾਂ ਸੱਤਰ ਪੈਣਗੇ ਹੁਣ ਕਹਿੰਦਾ ਬੀਜਾ ਹੋਇਆ ਤਾਂ ਅੰਬ ਆ ਕੇ ਲੱਗ ਕੇ ਉਹਨੂੰ ਕੰਡੇ-ਕੰਡੇ ਤਾਂ ਲੱਗਣਗੇ ਜੇ ਹੁਣ ਅੰਬ ਪੀਜਾਂਗੇ ਅੰਬੇ ਲੱਗੂਗਾ ਕਿੱਕੀਂ ਪੀਜਾਂਗੇ ਕੰਡੇ ਲੱਗਣਗੇ ਬਾਬਿਓ ਸੁਧਰਗਾ ਚੱਲੋ ਨਾ ਕੰਡਾ ਲੱਗਦਾ ਹੀ ਨਹੀਂ ਪਰ ਸਿਮਰ ਸਿਮਰਨ ਸੰਧੂ ਸਾਡੀ ਭੈਣ ਹੈ ਸਪੋਰਟ ਉਹਨੂੰ ਪੂਰੀ ਕਰਾਂਗੇ ਪਰ ਉਹਨੂੰ ਕਿਸ ਨੇ ਮਾਰਦਾ ਕਿਹਾ ਜਾਂ ਕਿਸੇ ਹੋਰ ਕੁੜੀ ਨੂੰ ਵੀ ਕਿਹਾ ਮੈਂ ਡੰਗ ਮਾਰ ਨਹੀਂ ਮਰਨਾ ਬਾਬੇ ਉਹ